ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਪੰਜਾਬ ਦੀ ਨਸ਼ਿਆਂ ਪ੍ਰਤੀ ਹੋ ਰਹੀ ਬਦਨਾਮੀ ਦੇ ਲਈ ਮੀਡੀਆ ਨੂੰ ਜ਼ਿੰਮੇਵਾਰ ਦੱਸਿਆ, ਉੱਥੇ ਉਹਨਾਂ ਦੀ ਆਪਣੀ ਭਾਈਵਾਲ ਪਾਰਟੀ ਨਾਲ ਮਤਭੇਦ ਹੋਣ ਦੀ ਉਹਨਾਂ ਗੱਲ ਨੂੰ ਵੀ ਨਕਾਰਿਆ ਤੇ ਇਹ ਸਭ ਮੀਡੀਆ ਦੀਆਂ ਅਫਵਾਹਾਂ ਨੇ, ਇਹ ਕਹਿਣਾ ਸੁਖਬੀਰ ਸਿੰਘ ਬਾਦਲ ਦਾ। ਸੁਖਬੀਰ ਬਾਦਲ ਬੇਸ਼ੱਕ ਪੰਜਾਬ 'ਚ ਉੱਠੇ ਨਸ਼ਿਆਂ ਦੇ ਮੁੱਦੇ ਲਈ ਜ਼ਿਆਦਾ ਜ਼ਿੰਮੇਵਾਰ ਮੀਡੀਆ ਨੂੰ ਦੱਸ ਰਹੇ ਨੇ, ਪਰ ਉਹਨਾਂ ਦੀ ਹੀ ਭਾਈਵਾਲ ਪਾਰਟੀ ਬੀਜੇਪੀ ਦੇ ਨੇਤਾ ਬਲਰਾਮ ਜੀ ਦਾਸ ਟੰਡਨ ਦਾ ਨਸ਼ਿਆਂ ਦੇ ਮੁੱਦੇ ਤੇ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਐ ਨਾ ਸੋਚਿਆ ਜਾਏ ਪੰਜਾਬ ਸਾਰੇ ਡਰੱਗ ਐਡਿਕਟ ਹੈ। Small percentage of people, small, ਇੱਕ minute, small percentage of people are drug addict, small percentage. ਮੈਂ ਮੀਡੀਆ ਨੂੰ ਅਪੀਲ ਕਰਨਾ, ਪੰਜਾਬ ਨੂੰ ਨਾ ਬਦਨਾਮ ਕਰੋ।
ਸੋਸ਼ਲ ਮੀਡੀਆ 'ਚ ਵੀ ਆਈ ਹੈ ਇਹ ਗੱਲ।
ਭਾਵੇਂ ਸੋਸ਼ਲ ਮੀਡੀਆ, ਭਾਵੇਂ ਪ੍ਰਿੰਟ ਮੀਡੀਆ, ਭਾਵੇਂ ਇਲੈਕਟ੍ਰੋਨਿਕ ਮੀਡੀਆ, ਪੰਜਾਬ ਆਪਣਾ ਸੂਬਾ ਹੈ, ਆਪਣਾ ਪੰਜਾਬ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਪੰਜਾਬ 'ਚ ਇੰਨੀ ਪ੍ਰੋਬਲਮ ਨਹੀਂ ਹੈ ਜਿੰਨੀ ਆਪਾਂ ਰੋਜ਼ ਅਖਬਾਰਾਂ 'ਚ ਇੱਕ ਇੱਕ ਪੇਜ ਲਾ ਕੇ ਕਰ ਰਹੇ ਹਾਂ। ਜਿਹੜੇ ਲੋਕ ਕਰ ਰਹੇ ਆ, ਜਿਹੜੇ ਅਖਬਾਰ, I think they doing disservice to the state of Punjab.
ਇਸ ਡਰੱਗ ਦੇ ਅੱਜ ਦੇ ਮੈਨਸ ਨੇ ਅੱਜ ਸਾਡੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰ ਰਹੀ ਔਰ ਲਗਭਗ ਹਰ ਘਰ ਜਿਹੜਾ ਨਾ ਇਫੈਕਟਡ ਹੈ। ਹਰ ਘਰ ਦਾ ਕੋਈ ਨਾ ਕੋਈ ਜਵਾਨ ਇਸ ਨਸ਼ੇ ਦੀ ਲਤ ਦੇ ਵਿੱਚ ਅੱਜ ਬੁਰੀ ਤਰ੍ਹਾਂ ਫਸਿਆ ਹੋਇਆ ਹੈ ਔਰ ਉਹਦੇ ਕਰਕੇ ਸਾਰੇ ਪਰਿਵਾਰ ਦੇ ਲੋਕ ਦੁਖੀ ਨੇ। ਔਰ ਜਿਸ ਢੰਗ ਦੇ ਨਾਲ, ਜਿੰਨੇ ਖੁੱਲ੍ਹੇ ਤਰੀਕੇ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਡਰੱਗ ਦੀ ਅਵੇਲੇਬਿਲਿਟੀ ਹੈ, ਉਹ ਮੈਂ ਨਹੀਂ ਸਮਝਦਾ ਕਿ ਹਿੰਦੁਸਤਾਨ 'ਚ ਕਿਸੇ ਹੋਰ ਜਗ੍ਹਾ 'ਤੇ ਹੋ।